ਆਪਣੇ ਪੰਜਾਬ ਦੇ ਵਿੱਚ ਨਾ ਇੱਕ ਰੌਲਾ ਹੋਰ ਵੀ ਬੜਾ ਪੈਂਦਾ ਮਾਈਨਿੰਗ ਵਾਲਾ, ਨਾਜਾਇਜ਼ ਮਾਈਨਿੰਗ ਵਾਲਾ। ਆਪਾਂ ਇਹ ਗੱਲ ਨਾਲ ਨਾਲ ਵੀ ਕਰਦੇ ਰਹੇ ਕਿ ਉਧਰ ਪੁਲਿਸ ਵਾਲਿਆਂ ਦੇ ਐਕਸ਼ਨ 'ਤੇ ਹੋ ਗਿਆ, ਪਰ ਸਰਕਾਰ ਕਿਤੇ ਨਾ ਕਿਤੇ ਵੇਖ ਕੇ ਜਾਣਬੁੱਝ ਕੇ ਵੀ ਮਾਈਨਿੰਗ ਵਾਲੇ ਪਾਸੇ ਚੁੱਪ ਜੇ ਆ। ਅਤੇ ਹੁਣ ਤਾਂ ਅਦਾਲਤ ਵੀ ਥੋੜ੍ਹੀ ਸਖਤ ਹੋਈ ਆ ਵੀ ਭਾਈ ਇਹਦੇ 'ਚੋਂ ਤਾਂ 1.5-1.5, 2-2 ਲੱਖ ਰੁਪਏ ਇੱਕ ਇੱਕ ਦਿਨ ਦਾ ਕਮਾਈ ਜਾਂਦੇ ਆ, ਤੁਸੀਂ ਐਕਸ਼ਨ ਕਿਉਂ ਨਹੀਂ ਲੈਂਦੇ? ਹੁਣ ਇਹ ਕੋਈ ਐਕਸ਼ਨ ਲੈਣਗੇ ਕਿ ਫਿਰ ਇਹ ਗੋਲਮੋਲ ਕਰਨਗੇ ਗੱਲ ਪਹਿਲਾਂ ਉਹਨੂੰ?
ਨਹੀਂ ਦੇਖੋ ਸਰ, 1.5-2 ਲੱਖ ਰੁਪਈਆ ਇੱਕ ਦਿਨ ਦਾ, ਅਰੇ ਸਰ ਇਹ ਤੇ ਮਾਮੂਲੀ ਹੈ, ਤੇ ਮਾਮੂਲੀ ਗੱਲਾਂ ਹੈ।
ਜੀ, ਇੱਕ ਇੱਕ ਬੰਦਾ। ਹੂੰ।
ਇੱਥੇ ਫਰਜ਼ੀ ਵੈਬਸਾਈਟਾਂ ਬਣਾ ਕੇ ਅਗਲੇ 1000 ਕਰੋੜ ਦਾ ਰਗੜਾ ਲਾਈ ਬੈਠੇ ਆ।
ਜੀ।
ਉਹ ਹਾਈ ਕੋਰਟ 'ਚ ਜਿਨ੍ਹਾਂ ਨੇ ਮਾਮਲਾ ਖੜਿਆ, ਉਹਨਾਂ ਨੇ ਐਡਵੋਕੇਟ ਸਾਹਿਬ ਸੀਗੇ, ਉਹਨਾਂ ਨੇ ਮੈਨੂੰ ਮੈਸੇਜ ਵੀ ਕੀਤਾ ਬਾਅਦ ਦੇ ਵਿੱਚ। ਇੱਥੇ ਮਤਲਬ ਕਿ ਇਹੋ ਜਿਹਾ ਸਿਸਟਮ ਚੱਲਣ ਡਿਆ ਕਿ ਹਿਮਾਚਲ ਚੋਂ ਲਿਆ ਕੇ ਭਰ ਕੇ 1500 2000 ਦੀ ਪਰਚੀ ਕੱਟ ਕੇ ਉਹਨੂੰ ਲੀਗਲਾਈਜ਼ ਕਰ ਦਿੱਤਾ ਜਾਂਦਾ ਜੀ।
ਹੂੰ। ਜੀ।
ਸਰ ਕਿਹੜੀਆਂ ਗੱਲਾਂ ਨੇ ਕਿ ਲੱਖ 1.5 ਲੱਖ ਡੇਲੀ ਦਾ, ਮੇਰੇ ਖਿਆਲ ਦੇ ਨਾਲ ਜੇ ਜ਼ਿਆਦਾ ਨਹੀਂ ਤੇ 500 ਤੋਂ 700 ਜਾਂ 1000 ਕਰੋੜ ਤੱਕ ਦਾ ਇਲੀਗਲ ਮਾਈਨਿੰਗ ਦਾ ਪੈਸਾ ਲੋਕਾਂ ਦੀਆਂ ਜੇਬਾਂ 'ਚ ਜਾਂਦਾ ਹੈ।
ਹੂੰ। ਕਿਆ ਬਾਤ ਹੈ, ਫਿਰ ਤੇ ਸੱਚਮੁੱਚ ਹੀ ਚੈਨੀ ਚਵਾਨੀ ਰਹਿ ਗਈ ਇਹ ਤੇ।
ਤੇ 20,000 ਕਰੋੜ ਦੇਖੋ, ਫਿਰ 20,000 ਕਰੋੜ ਤਦੇ ਹੀ ਤੇ ਬਣਦਾ ਹੈ ਨਾ। ਜੇ ਉਹ ਉਦੋਂ ਆਖਿਆ ਸੀਗਾ ਕੇਜਰੀਵਾਲ ਸਾਹਿਬ ਨੇ ਕਿ 20,000 ਕਰੋੜ ਰੁਪਈਆ ਅਸੀਂ ਮੁਨਾਫਾ ਕੱਢਾਂਗੇ ਇਹਦੇ 'ਚੋਂ,
ਹੂੰ। ਜੀ। ਕੋਈ ਅੰਦਾਜ਼ਾ ਜਿਹਾ ਲਾ ਕੇ ਕਿਹਾ ਹੋਣਾ ਫਿਰ ਉਹਨਾਂ ਨੇ।
ਤੇ ਜੇ ਉਹਦਾ ਟਰਨਓਵਰ ਕੋਈ ਹੋਏਗਾ ਕੋਈ 30-40 ਹਜ਼ਾਰ ਕਰੋੜ ਦਾ ਤਦ ਹੀ ਹੈ ਨਾ।
ਹੂੰ। ਜੀ ਜੀ।
ਮਤਲਬ ਕਿ ਇਹ ਸਭ ਕੁਝ ਜਿਹੜਾ ਹੈ ਨਾ ਉਹ ਬਹੁਤ ਵੱਡੇ ਪੱਧਰ ਤੇ ਚੱਲਦਾ ਹੈ, ਬਹੁਤ ਵੱਡੇ ਪੱਧਰ ਤੇ ਚੱਲਦਾ ਹੈ।
ਹੂੰ।
ਮੈਂ ਇੱਕ ਕਾਂਗਰਸੀ ਨੌਜਵਾਨ ਨੇਤਾ ਦੇ ਨਾਲ ਮਿਲਿਆ ਪਿਛਲੇ ਦਿਨੀ,
ਜੀ।
ਉਹਨੇ ਇੱਕ ਬੜੀ ਰਾਜ਼ ਦੀ ਗੱਲ ਦੱਸੀ। ਰਾਜ਼ ਦੀ ਗੱਲ ਉਹਨੇ ਦੱਸੀ ਕਿ ਉਹ ਕਹਿੰਦਾ ਕਿ ਜੋ ਸਿੱਧੂ ਸਾਹਿਬ ਸੈਂਡ ਪਾਲਿਸੀ ਕਹਿੰਦੇ ਸੀਗੇ ਨਾ, ਸੈਂਡ ਪਾਲਿਸੀ ਗੱਲ ਦੱਸੀ ਵਿੱਚੋਂ।
ਹੂੰ। ਜੀ।
ਹੁਣ ਮੈਂ ਬਹੁਤਾ ਕਿਸੇ ਦਾ ਨਾਂ ਰਿਵੀਲ ਵਗੈਰਾ ਨਹੀਂ ਕਰਦਾ ਹੁੰਦਾ, ਪਾਰਟੀਆਂ ਦੇ ਮਾਮਲੇ ਹੁੰਦੇ।
ਹੂੰ।
ਉਸ ਨੇਤਾ ਨੇ ਦੱਸਿਆ ਕਿ ਅਸਲ ਦੇ ਵਿੱਚ ਤੇਲੰਗਾਨਾ ਚੋਂ ਬੰਦਾ ਆਇਆ ਸੀਗਾ,
ਹੂੰ।
ਆਫਰ ਲੈ ਕੇ ਆਇਆ ਸੀਗਾ ਕਿ ਜਿਵੇਂ ਕਿਵੇਂ ਵੀ ਚੱਲਦਾ ਹੈ ਕੰਮ ਉਵੇਂ ਉਵੇਂ ਪੈਸੇ ਵੱਧ ਦੇਵਾਂਗੇ, ਜਿੱਥੇ ਜਿੱਥੇ ਵੀ ਜਾਂਦੇ ਆ, ਮੰਨ ਲਓ ਜਿੱਥੇ ਵੀ ਹਿੱਸਾ ਪੱਤੀ ਕੋਈ ਜਾਂਦਾ ਉੱਥੇ ਵੱਧ ਦੇਵਾਂਗੇ ਤੇ ਤੁਹਾਡੇ ਖਜ਼ਾਨੇ 'ਚ
ਜੀ। ਹੂੰ। ਹੂੰ।
150 ਤੋਂ 200 ਕਰੋੜ ਰੁਪਈਆ ਵਧਾ ਕੇ ਦੇਵਾਂਗੇ।
ਦਿਓ ਤੁਸੀਂ।
ਕਿਆ ਬਾਤ, ਤਕੜੀ ਡੀਲ।
ਤੇ ਉੱਥੋਂ ਹੀ ਕਹਿੰਦੇ ਕਿ ਸਿੱਧੂ ਸਾਹਿਬ ਨੇ ਜਦੋਂ ਸਾਰਾ ਉਹ ਦੇਖਿਆ ਸੀਗਾ ਰੋਡ ਮੈਪ ਉਹਨਾਂ ਦਾ ਜਾਂ ਉੱਥੇ ਕਿਵੇਂ ਕੰਮ ਚੱਲਦਾ ਹੈ, ਉਹ ਹੈਦਰਾਬਾਦ ਦਾ ਕੋਈ ਕਾਰੋਬਾਰੀ ਸੀ ਬਹੁਤ ਤਕੜਾ।
ਜੀ। ਹੂੰ।
ਤਾਂ ਫਿਰ ਉੱਥੋਂ ਸਿੱਧੂ ਸਾਹਿਬ ਨੇ ਸਾਰੀ ਗੱਲ ਸਮਝੀ ਉਹਨਾਂ ਕੋਲੋਂ ਕਿ ਕਿੱਧਰ ਕਿਸ ਤਰ੍ਹਾਂ ਉੱਥੇ ਵੀ ਇਹ ਸਾਰਾ ਕੁਛ ਜਿਹੜਾ ਹੈ ਨਾ ਚਲਾਇਆ ਜਾਂਦਾ ਤੇ ਕਿਸ ਤਰ੍ਹਾਂ ਕਮਾਈ ਕੀਤੀ ਜਾਂਦੀ।
ਹੂੰ। ਜੀ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਤੁਸੀਂ ਹੁਣ ਅੰਦਾਜ਼ਾ ਲਾ ਲਓ ਕਿ ਜੇ ਕੋਈ ਇੱਕ ਕਾਰੋਬਾਰੀ, ਮੈਨੂੰ ਨਹੀਂ ਪਤਾ ਉਹ ਗੱਲ ਕਿੱਥੋਂ ਕੁ ਤੱਕ ਸਹੀ ਹੈ ਕਿੱਥੋਂ ਕੁ ਤੱਕ ਨਹੀਂ, ਪਰ ਮੈਨੂੰ ਖੁਦ ਇੱਕ ਐਸੇ ਨੇਤਾ ਨੇ ਦੱਸੀ ਜਿਹਦੀ ਦਿੱਲੀ ਤੱਕ ਪਹੁੰਚ ਹੈ।
ਹੂੰ। ਹੂੰ। ਜੀ।
ਤਾਂ ਕਹਿਣ ਦਾ ਮਤਲਬ ਕਿ ਅਸੀਂ ਵੀ ਕਿਹੜਾ ਕੋਈ ਅੰਨੇ ਆ, ਸਾਨੂੰ ਵੀ ਤੇ ਦੀਂਹਦਾ ਹੀ ਆ ਵੀ ਖੁਦ ਹਾਈ ਕੋਰਟ ਦਾ ਹੁਕਮ ਹੋਇਆ ਤੇ ਇੱਕ ਜੱਜ ਜਾ ਕੇ ਇੱਧਰ ਅਨੰਦਪੁਰ ਸਾਹਿਬ ਵਾਲੀ ਸਾਈਡ, ਰੋਪੜ ਵਾਲੀ ਸਾਈਡ ਇੱਕ ਰਸਤੇ 'ਚ ਖਿਲਾਰਿਆ।
ਹੂੰ। ਜੀ।
ਇੱਕ ਰਸਤੇ 'ਚ ਇੱਕ ਜੱਜ ਭੇਸ ਵਟਾ ਕੇ ਭੇਜਿਆ ਗਿਆ
ਹੂੰ।
ਤੇ ਜੋ ਉਹਦੀ ਰਿਪੋਰਟ ਆ ਉਹ ਹਾਈ ਕੋਰਟ 'ਚ ਸਬਮਿਟ ਕੀਤੀ ਗਈ ਸੀਗੀ।
ਸ਼ਾਇਦ ਹਾਈ ਕੋਰਟ ਤਾਂ ਹੀ ਤੇ ਗੱਲ ਕਰਦਾ ਨਾ, ਤਾਂ ਹੀ ਤੇ ਬਾਰ-ਬਾਰ ਗੱਲ ਕਰਦਾ ਉਸ 'ਤੇ।
ਨਹੀਂ, ਮਾਈਨਿੰਗ ਤੇ ਲਗਾਤਾਰ ਹੀ ਹਾਈ ਕੋਰਟ ਅੱਜ ਦਾ ਥੋੜ੍ਹੀ ਆ, ਤਾਂ ਕਈ ਸਰਕਾਰਾਂ ਬਦਲ ਗਈਆਂ।
ਹੂੰ। ਜੀ।
ਤਾਂ ਉਹ ਜੱਜ ਜਿਹੜਾ ਸੀਗਾ ਉਹਨੇ ਆ ਕੇ ਦੱਸਿਆ, ਉਹਨੇ ਆਖਿਆ ਕਿ ਇੱਥੇ ਤੇ ਨਜਾਇਜ਼ ਨਾਕੇ ਲੱਗੇ ਨੇ ਜੀ, ਨਜਾਇਜ਼ ਨਾਕੇ ਲੱਗੇ, ਮਤਲਬ ਕਿ ਹੁਣ ਤੁਸੀਂ ਦੇਖੋ ਇਲੀਗਲ ਮਾਈਨਿੰਗ ਦੀਆਂ ਵੀ ਕਈ ਪਰਤਾਂ ਨੇ ਕਿ ਪਰਚੀ ਨਕਲੀ ਲਾ ਕੇ ਉਹਨੂੰ ਲੀਗਲਾਈਜ਼ ਕਰ ਦੇਣਾ, ਉਹ ਵੀ ਢੰਗ ਹੈ।
ਹੂੰ। ਜੀ। ਹੂੰ। ਉਹ ਵੀ ਢੰਗ ਹੈ।
ਹਿਮਾਚਲ ਚੋਂ ਲਿਆ ਕੇ, ਹਰਿਆਣੇ ਚੋਂ ਲਿਆ ਕੇ ਵੇਚੀ ਜਾਣਾ, ਉਹ ਵੀ ਢੰਗ ਆ।
ਹੂੰ। ਉਹ ਵੀ ਢੰਗ ਹੈ ਜੀ।
ਗੁੰਡਾ ਪਰਚੀ ਵੀ ਅੱਗੋਂ ਲੱਗੀ ਆ, ਤੇ ਉਹ ਕਹਿੰਦੇ ਕਿ ਬੈਰੀਅਰ ਤੇ ਗੁੰਡੇ ਬਿਠਾਏ ਹੋਏ ਨੇ ਬਕਾਇਦਾ,
ਮਤਲਬ ਸਾਰਾ ਸਿਸਟਮ ਹੀ ਫੇਕ ਸਿਸਟਮ ਹੈ ਇੱਕ ਤਰ੍ਹਾਂ ਦਾ।
ਤੇ ਉਹ ਪਰਚੀ ਕਿਹਦੇ ਕੋਲ ਜਾਂਦੀ ਹੋਊਗੀ ਬਈ?
ਹੂੰ।
ਉਹ ਪਰਚੀ ਕਿਹਦੇ, ਪੈਸੇ ਕਿਹਦੇ ਕੋਲ ਜਾਂਦੇ, ਸੋਚ ਕੇ ਦੇਖੋ।
ਜੀ।
ਉਹ ਉੱਥੇ ਤਾਂ ਉਹ ਕਰਿੰਦੇ ਬੈਠੇ ਆ ਨਾ,
ਹੂੰ।
ਦੂਰ ਨਾ ਜਾਓ, ਆ ਫਾਜ਼ਿਲਕਾ ਵਾਲਿਆਂ ਨੂੰ ਚੇਤਾ ਹੋਏਗਾ, ਅਸੀਂ ਜਦੋਂ ਨਿੱਕੇ ਨਿੱਕੇ ਸਾਂ ਤੇ ਸਿੱਧਾ ਖੱਡਿਆਂ ਚੋਂ ਭਰ ਲਿਆਉਂਦੇ ਹੁੰਦੇ ਸੀਗੇ ਰੇਤਾ।
ਹੂੰ।
ਫਿਰ ਬਾਅਦ ਚ ਫਾਟਕ ਦੇ ਨਾਲ ਇੱਕ ਕੈਬਨ ਬਣਾ ਕੇ ਤੇ ਕੁਰਸੀ ਡਾਹੀ ਗਈ ਸੀਗੀ, ਆ ਫਾਜ਼ਿਲਕਾ ਵਾਲਿਆਂ ਨੂੰ ਯਾਦ ਹੋਏਗੀ ਉਹ ਕੁਰਸੀ।
ਜੀ।
ਉਹ ਪੈਸਾ ਉੱਥੇ ਸਾਰਾ ਦਿਨ ਜਿਹੜਾ ਇਕੱਠਾ ਹੁੰਦਾ ਸੀ ਕਿੱਥੇ ਜਾਂਦਾ ਸੀ?
ਜਿਹੜੀ ਪਰਚੀ ਉੱਥੇ ਕਟਾਉਣੀ ਪੈਂਦੀ ਸੀ ਉਹ ਕਿੱਧਰ ਜਾਂਦੀ ਸੀ?
ਖੱਡਾਂ ਚੋਂ ਜਿਹੜਾ ਖਰਚਾ ਹੋਇਆ ਠੀਕ ਆ, ਜੋ ਵੀ ਉੱਥੇ ਲੇਬਰ ਦਿੱਤੀ ਜਾਂ ਜੋ ਵੀ ਹੈ, ਉਸ ਤੋਂ ਗਾਂਹ ਆ ਕੇ ਫਾਟਕ ਤੇ ਇੱਕ ਪਰਚੀ ਕੱਟੀ ਦੀ ਸੀ।
ਹੂੰ। ਹੂੰ।
ਪਹਿਲਾਂ ਫਾਟਕ ਦੇ ਪਿੱਛੇ ਹੁੰਦਾ ਸੀ ਕੈਬਨ ਜਿਹਾ, ਫਿਰ ਤਾਂ ਏਸੀ ਲੱਗ ਗਏ ਕੈਬਨ 'ਚ।
ਜੀ।
ਉਹ ਪੈਸਾ ਕਿੱਥੇ ਜਾਂਦਾ ਸੀਗਾ ਉੱਥੇ ਕਲੈਕਸ਼ਨ ਦਾ? ਤਾਂ ਮਤਲਬ ਕਿ
ਮਤਲਬ ਇਸ ਤਰ੍ਹਾਂ ਦੇ ਬਹੁਤ ਵੱਡਾ ਸਿਸਟਮ ਇਹ ਬਣ ਗਿਆ ਪੂਰਾ।
ਜੀ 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 ਸਰ, ਇਹ ਉਹੀ ਮੈਂ ਗੱਲ ਕਰ ਰਿਹਾ ਨਾ ਕਿ ਇਲੀਗਲ ਮਾਈਨਿੰਗ ਇਹੋ ਜਿਹੀ ਆ ਕਿ ਅੱਜ ਇੱਕ ਪੁਲ ਦੀ ਖਬਰ ਮੈਂ ਪੜ੍ਹ ਰਿਹਾ ਸੀਗਾ ਕਿ ਕਈ ਕਿਲੋਮੀਟਰ ਪੁਲ ਹੀ ਨੁਕਸਾਨਿਆ ਗਿਆ ਜੀ ਇੱਧਰ ਰੋਪੜ ਵਾਲੀ ਸਾਈਡ।
ਹੂੰ। ਜੀ।
ਇੱਕ ਪੁਲ ਤੇ ਡਿੱਗ ਹੀ ਪਿਆ ਸੀਗਾ ਪਿੱਛੇ ਜੇ ਆ, ਸ਼ਾਇਦ ਪਠਾਨਕੋਟ ਵਾਲੀ ਸਾਈਡ।
ਹੂੰ।
ਤੇ ਇੱਧਰ ਤੁਸੀਂ ਜੇ ਦੇਖੋਗੇ ਤੇ ਆ ਕੀ ਨਾਂ ਆ, ਸਰਹੱਦੀ ਜ਼ਿਲ੍ਹੇ ਜਿਹੜੇ ਅੰਮ੍ਰਿਤਸਰ ਤੇ ਤਰਨਤਾਰਨ ਇਲਾਕੇ, ਇਹਨਾਂ ਦਾ ਅੱਡ ਤੋਂ ਮਾਮਲਾ ਚੱਲਦਾ ਉੱਥੇ ਹਾਈ ਕੋਰਟ 'ਚ।
ਹੂੰ।
ਹਾਈ ਕੋਰਟ 'ਚ ਮਾਮਲਾ ਚੱਲਦਾ ਹੈ ਕਿ ਇਹਨਾਂ ਨੇ ਤੇ ਦੇਸ਼ ਦੀ ਸੁਰੱਖਿਆ ਖਤਰੇ 'ਚ ਪਾਤੀ ਆ, ਮਤਲਬ ਕਿ ਬਾਰਡਰ ਦੇ ਨਾਲ ਨਾਲ ਤਾਰ ਦੇ ਬਿਲਕੁਲ ਨੇੜੇ ਜਾ ਲੱਗੇ ਤੇ ਖੱਡੇ ਪੱਟੀ ਬੈਠੇ ਉੱਥੇ।
ਹੂੰ। ਕੀ ਕਹੀਏ, ਮਤਲਬ ਬਹੁਤ ਵੱਡਾ ਮਾਫੀਆ ਹੈ।
ਤੇ ਮਤਲਬ ਕਿ ਹੁਣ ਇਹ ਜਿਹੜੀ ਤੁਸੀਂ ਗੱਲ ਕਰਦੇ ਹੋ, ਇਹ ਕੋਈ ਜ਼ਮਾਨਤ ਦੀ ਜਦੋਂ ਅਰਜ਼ੀ ਲੱਗੀ ਉੱਥੇ, ਉਹ ਕਿਸੇ ਬੰਦੇ ਦਾ ਟੋਲ ਵਾਲਿਆਂ ਨਾਲ ਸਿਆਪਾ ਪੈ ਗਿਆ ਤੇ ਉੱਥੋਂ ਸਾਰਾ ਖੇਡ ਜਿਹੜਾ ਖਿਲਰਦਾ ਖਿਲਰਦਾ ਖਿਲਰ ਗਿਆ।
ਹੂੰ। ਜੀ। ਹੂੰ।
ਉਹ ਗਾਂਹ ਸਰਕਾਰ ਨੇ ਵੀ ਵਿਰੋਧ ਕੀਤਾ ਕਿ ਇਹ ਤੇ ਵਾਤਾਵਰਨ ਨੂੰ ਵੀ ਨੁਕਸਾਨ ਪਹੁੰਚਾ ਰਿਹਾ ਸੀ, ਆਰਥਿਕ ਤੌਰ ਤੇ ਵੀ ਨੁਕਸਾਨ ਪਹੁੰਚਾ ਰਿਹਾ ਸੀਗਾ। ਤੇ ਫਿਰ ਹਾਈ ਕੋਰਟ ਨੇ ਉੱਥੇ ਆਪਣੀ ਆਬਜ਼ਰਵੇਸ਼ਨ ਦਿੱਤੀ ਹੈ ਕਿ ਇਹ ਬੰਦਾ 1.5 ਤੋਂ 2 ਲੱਖ ਰੁਪਈਆ ਬਈ ਡੇਲੀ ਦਾ ਕਮਾ ਰਿਹਾ ਸੀਗਾ ਤੇ ਤੁਸੀਂ ਫੜ ਹੀ ਨਹੀਂ ਸਕੇ।
ਹੂੰ। ਜੀ।
ਤਾਂ ਉਸ ਸੰਦਰਭ ਦੇ ਵਿੱਚ ਹੀ ਇਹ ਟਿੱਪਣੀ ਆਈ ਆ ਕਿ ਪੰਜਾਬ ਸਰਕਾਰ ਇਸ ਇਲੀਗਲ ਮਾਈਨਿੰਗ ਨੂੰ, ਜਿਹੜੀ ਕਿ ਬਿਪਤਾ ਬਣ ਗਈ ਆ, ਨਜਿੱਠਣ ਦੇ ਵਿੱਚ ਨਾਕਾਮ ਆ।
ਹੂੰ। ਹੂੰ। ਜੀ।
ਕਿਸੇ ਵੀ ਸਰਕਾਰ ਵਾਸਤੇ ਬੜੀ ਨਮੋਸ਼ੀਜਨਕ ਪਰਿਸਥਿਤੀ ਹੁੰਦੀ ਹੈ ਕਿ ਜਦੋਂ ਹਾਈ ਕੋਰਟ ਜਾਂ ਸੁਪਰੀਮ ਕੋਰਟ ਇਹ ਗੱਲ ਕਹਿੰਦੀ ਆ ਕਿ ਬਈ ਤੁਸੀਂ ਕਿਸੇ ਵੀ ਸਮੱਸਿਆ ਦੇ ਨਾਲ ਨਜਿੱਠਣ ਦੇ ਕਾਬਿਲ ਨਹੀਂ ਹੈਗੇ, ਤਾਂ ਇਹਦਾ ਮਤਲਬ ਇਹ ਹੈ ਕਿ ਤੁਹਾਡੀ ਕਾਬਲੀਅਤ ਤੇ ਹੀ ਜੁਡੀਸ਼ਰੀ ਜਿਹੜੀ ਹੈ ਉਹ ਉਂਗਲ ਰੱਖਦੀ ਹੈ ਕਿ ਤੁਹਾਡੇ 'ਚ ਦਮ ਹੈ ਨਹੀਂ।
ਜੀ ਜੀ। ਸਵਾਲ ਹੋ ਗਿਆ, ਬਿਲਕੁਲ। ਹੂੰ। ਜੀ ਜੀ, ਬਿਲਕੁਲ ਬਿਲਕੁਲ ਮਿੰਟੂ ਜੀ। ਅੰਮ੍ਰਿਤਪਾਲ ਸਿੰਘ ਜੀ ਕਹਿ ਰਹੇ ਨੇ ਕਿ ਸਰਕਾਰ ਨੂੰ MLA ਤੇ ਮੰਤਰੀ ਤੇ ਉਹਨਾਂ ਦੇ ਰਿਸ਼ਤੇਦਾਰਾਂ ਤੇ ਕਹਿੰਦੇ ਕਾਰਵਾਈ ਕਰਨੀ ਚਾਹੀਦੀ ਹੈ, ਐਵੇਂ ਡਰਾਮੇ ਜਿਹੇ ਨਹੀਂ ਕਰਨੇ ਚਾਹੀਦੇ। ਤੇ ਗੱਲ ਇਹਨਾਂ ਦੀ ਸਹੀ ਹੈ ਬਿਲਕੁਲ ਭਈ, ਇਹ ਤੇ ਬੜੇ ਵੱਡੇ ਲੈਵਲ ਤੇ, ਜਿਵੇਂ ਮਿੰਟੂ ਜੀ ਦੱਸ ਰਹੇ ਨੇ, ਬੜੇ ਵੱਡੇ ਲੈਵਲ ਤੇ ਬੜਾ ਵੱਡਾ ਮਾਫੀਆ ਹੈ ਤੇ ਇਹਨੂੰ ਮਾੜਾ ਮੋਟਾ ਛੋਟੀਆਂ ਮੋਟੀਆਂ ਖਬਰਾਂ ਨਾਲ ਇਹਨਾਂ ਦਾ ਕੀ ਫਰਕ ਇਹਨਾਂ ਨੂੰ ਪੈਂਦਾ। ਮਾਈਨਿੰਗ ਵਾਲਾ ਕੰਮ ਤਾਂ ਕਹਿੰਦੇ ਹਰ ਸਰਕਾਰ ਦੇ ਲੀਡਰ ਲਈ ਸੋਨੇ ਦੀਆਂ ਖਾਨਾਂ ਹੈ, ਕਹਿੰਦੇ ਇਹ ਰੁਕਣਾ ਅਸੰਭਵ ਹੈ, ਜਸਵਿੰਦਰ ਸਿੰਘ ਜੀ ਕਹਿ ਰਹੇ ਨੇ। ਹਰ ਇੱਕ ਮਹਿਕਮਾ 'ਚ ਹੀ ਅਜਿਹਾ ਰਸਤਾ ਹੁੰਦਾ, ਕਹਿੰਦੇ ਮੰਜ਼ਿਲ ਉੱਪਰਲੀ ਹੁੰਦੀ ਹੈ, ਨਾਰ ਸਿੰਘ ਜੀ ਕਹਿ ਰਹੇ ਨੇ। ਖੈਰ ਇਹ ਚੀਜ਼ਾਂ ਤੇ ਆਪਾਂ ਵੇਖ ਰਹੇ ਹਾਂ ਮਿੰਟੂ ਜੀ ਕਿ ਇਹ ਸਰਕਾਰ ਜਿਹੜੀ ਆ ਉਹ ਹਰ ਇੱਕ ਚੀਜ਼ ਦੇ ਵਿੱਚ ਹੀ ਕਿਤੇ ਨਾ ਕਿਤੇ ਨਾਕਾਮਯਾਬ ਹੋ ਰਹੀ ਹੈ।